ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਵੱਧ ਰਹੇ ਡੇਰਾਵਾਦ ਦੀ, ਬਿਆਸ ਡੇਰਾ ਉਹਨਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਆ। ਬੜੇ ਬੜੇ ਡੇਰੇ ਹੋਰ ਵੀ ਆ, ਪਰ ਬਿਆਸ ਡੇਰਾ ਪਹਿਲੇ ਨੰਬਰ ਤੇ ਆ। ਤੇ ਬਿਆਸ ਡੇਰੇ ਦੇ ਮੁਖੀ ਨੇ ਜੋ ਪਿਛਲੇ ਦਿਨੀ ਕਰ ਵਿਖਾਇਆ, ਉਸ ਦੀ ਕਿਸੇ ਨੂੰ ਵੀ ਉਮੀਦ ਨਹੀਂ ਸੀ ਵੀ ਏਡਾ ਨੀਚ ਕੰਮ ਇਹ ਬੰਦਾ ਕਰ ਵਿਖਾਊਗਾ। ਗੁਰਿੰਦਰ ਸਿੰਘ ਢਿੱਲੋਂ ਐਡਾ ਨੀਚ ਕੰਮ ਕਰ ਵਿਖਾਊਗਾ, ਕਿਸੇ ਨੂੰ ਵੀ ਇਹ ਉਮੀਦ ਨਹੀਂ ਸੀ। ਜਿੱਥੇ ਜੇਲ੍ਹਾਂ ਦੇ ਵਿੱਚ ਬੰਦੀ ਸਿੰਘ ਵੀ ਡੱਕੇ ਆ, ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਫਰਜ਼ ਇਹ ਬਣਦਾ ਸੀ ਵੀ ਉਹਨਾਂ ਨੂੰ ਵੀ ਰਿਹਾ ਕਰਾਉਂਦੇ। ਵੇਖੋ, ਸਰਕਾਰੀ ਦਰਬਾਰੇ ਪਹੁੰਚ ਹੋਵੇ ਤੇ ਕੌਮ ਦੇ ਵਾਸਤੇ ਇੰਨਾ ਕੰਮ ਵੀ ਨਾ ਕਰ ਸਕਣ ਵੀ ਬੰਦੀ ਸਿੰਘਾਂ ਨੂੰ ਰਿਹਾ ਕਰਾ ਦੇਣ, ਇਹ ਵੀ ਕੰਮ ਨਾ ਕਰ ਸਕਣ ਤੇ ਰਿਹਾ ਕਿਹਨਾਂ ਨੂੰ ਕਰਾਇਆ? ਇੱਕ ਨਸ਼ੇ ਤਸਕਰ ਨੂੰ। ਮੈਂ ਤੇ ਅੱਗੇ ਬੇਨਤੀ ਕੀਤੀ ਸੀ, ਸਾਡੇ ਲੋਕ ਇੱਕ ਬੰਦੇ ਨਸ਼ੇ ਤੋਂ ਵੀ ਕੁਰਹਿਤਦੇ ਆ ਵੀ ਨਸ਼ਾ ਮਾੜਾ, ਨਸ਼ਾ ਮਾੜਾ, ਨਸ਼ੇ ਨੇ ਪੰਜਾਬ ਉਜਾੜਤਾ ਜੀ, ਨਸ਼ੇ ਨੇ ਐਂ ਕਰਤਾ, ਜਿਉਂ ਕਰਤਾ। ਇੱਕ ਬੰਨੇ ਸਾਡੇ ਲੋਕ ਉਹਨਾਂ ਡੇਰਿਆਂ ਦਾ ਖਹਿੜਾ ਛੱਡਣ ਲਈ ਵੀ ਤਿਆਰ ਨਹੀਂ ਜਿਹੜੇ ਡੇਰੇਦਾਰ ਬੰਦੀ ਸਿੰਘ ਨਹੀਂ ਰਿਹਾ ਕਰਾ ਰਹੇ। ਰਾਜੋਆਣਾ ਜੀ ਵਰਗੇ ਆ, ਭਾਈ ਜਗਤਾਰ ਸਿੰਘ ਹਵਾਰਾ ਜੀ ਵਰਗੇ, ਇਹਨਾਂ ਨੂੰ ਰਿਹਾ ਨਹੀਂ ਕਰਾ ਰਹੇ। ਬਕਾਇਦਾ ਜਿਹੜੇ ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ ਵੀ ਜੇਲ੍ਹਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਰਿਹਾ ਕਰਾ ਰਹੇ। ਤੇ ਜਿਹਦੀ ਸਜ਼ਾ ਚੱਲ ਰਹੀ ਹੈ ਜੀ, ਨਸ਼ਾ ਤਸਕਰ, ਉਹਨੂੰ ਰਿਹਾ ਕਰਾਤਾ। ਮੈਂ ਬੇਨਤੀ ਕਰਾਂ, ਇਹ ਡੇਰੇ ਦਾ ਮੁਖੀ ਜਿਹੜਾ ਵਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਰਕਾਰੀ ਦਰਬਾਰੇ ਪਹੁੰਚਿਆ, ਲੋਕਾਂ ਦੀਆਂ ਜ਼ਮੀਨਾਂ ਤੇ, ਪੈਲੀਆਂ ਤੇ, ਲੋਕਾਂ ਦੇ ਘਰਾਂ ਤੇ ਵੀ ਧੱਕੇ ਨਾਲ ਕਬਜ਼ੇ ਕਰ ਰਿਹਾ ਵਾ। ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ। ਉਹ ਗੱਲ ਵੱਖਰੀ ਵੀ ਸਾਡੇ ਲੋਕ ਮੰਨਣ ਲਈ ਰਾਜੀ ਨਹੀਂ ਆ। ਭੇਡ ਬਿਰਤੀ ਹੁੰਦੀ ਨਾ ਇੱਕ, ਵੀ ਭਾਵੇਂ ਜੋ ਮਰਜ਼ੀ ਹੋ ਜਾਵੇ ਸਾਡੇ ਸਾਹਮਣੇ, ਅਸੀਂ ਤੇ ਆਪਣੀ ਇੱਕ ਉਹ ਜਿਹੜੀ ਅਸੀਂ ਜਿੱਥੇ ਆਪਦੀ ਸੂਈ ਗੱਡੀ ਹੈ ਨਾ, ਅਸੀਂ ਤੇ ਉੱਥੇ ਗੱਡ ਛੱਡਣਾਂਗੇ। ਇਹ ਸਾਡੇ ਲੋਕਾਂ ਦੀ ਉਹ ਭੇਡ ਬਿਰਤੀ ਆ। ਫਿਰ ਸਾਡੇ ਲੋਕ ਬੜੇ ਮੈਨੂੰ ਇਹ ਗੱਲ ਕਹਿਣ ਡਏ ਆ, ਤੁੜ ਸਾਹਿਬ ਆਂਦੇ ਜਿਹੜੇ ਜ਼ਮੀਨਾਂ ਬਾਬਾ ਖਰੀਦ ਰਿਹਾ ਵਾ ਉਹ ਕਬਜ਼ੇ ਨਹੀਂ ਕਰ ਰਿਹਾ, ਆਂਦੇ ਜ਼ਮੀਨਾਂ ਬਾਬਾ ਖਰੀਦ ਰਿਹਾ ਵਾ। ਹੁਣ ਖਰੀਦ ਕਿਹੜੇ ਹਿਸਾਬ ਨਾਲ ਰਿਹਾ, ਤੁਹਾਨੂੰ ਮੈਂ ਦੱਸ ਦਿੰਦਾ ਵਾਂ। ਪਹਿਲੀ ਗੱਲ ਤਾਂ ਇਹ ਵੀ ਵੇਖੋ, ਬਿਆਸ ਡੇਰੇ, ਬਿਆਸ ਦਰਿਆ ਦਾ ਰੁੱਖ ਬਦਲ ਦਿੱਤਾ ਬਾਬੇ ਨੇ। ਬਿਆਸ ਡੇਰੇ ਡੇਰਾ ਪ੍ਰਫੁੱਲਤ ਕਰਨ ਦੇ ਮਾਰੇ ਨੇ ਦਰਿਆ ਦਾ ਰੁੱਖ ਬਦਲਤਾ। ਉਹ ਹੜ੍ਹ ਆਉਂਦੇ ਆ, ਡੇਰਾ ਸੇਫ ਰਹਿ ਜਾਂਦਾ ਵਾ। ਕਦੀ ਡੇਰੇ ਦੇ ਵਿੱਚ ਪਾਣੀ ਵੜਿਆ ਵੇਖਿਆ ਹੜ੍ਹ ਆਏ ਦਾ? ਤੇ ਪਰੇ ਲੋਕਾਂ ਦੀਆਂ ਹਜ਼ਾਰਾਂ ਏਕੜ, ਸੈਂਕੜੇ ਏਕੜ ਪਰੇ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਵਾ, ਉਹ ਸਾਰੀਆਂ ਪਾਣੀ ਦੇ ਨਾਲ ਉਹ ਹੜ੍ਹ ਆ ਜਾਂਦੀਆਂ, ਸਾਰੀਆਂ ਫਸਲਾਂ ਤਬਾਹ ਹੋ ਜਾਂਦੀਆਂ ਵਾ। ਪਰ ਸਾਡੇ ਲੋਕ ਕਿੱਥੇ ਮੰਨਣ। ਉਸ ਤੋਂ ਬਾਅਦ ਜਿਹੜੀ ਮੈਂ ਗੱਲ ਕੀਤੀ ਵੀ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰ ਰਿਹਾ, ਹੁਣ ਸਾਡੇ ਲੋਕ ਕਹਿੰਦੇ ਆ ਵੀ ਨਹੀਂ ਨਹੀਂ ਕਬਜ਼ੇ ਨਹੀਂ ਕਰ ਰਿਹਾ, ਵੀ ਬਾਬਾ ਤੇ ਪੈਸੇ ਦੇ ਦੇ ਖਰੀਦ ਰਿਹਾ ਵਾ। ਹੁਣ ਤੁਹਾਨੂੰ ਮੈਂ ਦੱਸ ਦਿੰਦਾ ਪੈਸੇ ਕਿੱਦਾਂ ਦੇ ਰਿਹਾ ਬਾਬਾ। ਬਾਲਸਰਾਏ ਪਿੰਡ ਜਾਇਓ, ਬਿਆਸ ਡੇਰੇ ਦੇ ਲਾਗੇ ਹੀ, ਬਿਆਸ ਦੇ ਲਾਗੇ ਬਾਲਸਰਾਏ ਪਿੰਡ, ਬਾਬਾ ਬਕਾਲਾ ਸਾਹਿਬ ਚੱਲ ਜਿਓ। ਬਿਆਸ ਜਿਹੜੇ ਲਾਗੇ ਬੰਨੇ ਪਿੰਡ ਆ ਉਹਨਾਂ ਦੇ ਵਿੱਚ ਚੱਲ ਜਿਓ, ਕਿਸੇ ਦਾ ਵੀ ਬੂਹਾ ਖੜਕਾ ਲਿਓ ਤੇ ਕਿਸੇ ਨੂੰ ਜਾ ਕੇ ਪੁੱਛਿਓ ਵੀ ਡੇਰਾ ਬਿਆਸ ਤੁਹਾਡੇ ਲਾਗੇ ਕਿੱਡੇ ਕੁ ਸੌਖੇ ਜੇ। ਹੁਣ ਜਿਹੜੇ ਦੂਰ ਬੈਠੇ ਲੋਕ ਆ ਉਹ ਤੇ ਇਹ ਸੋਚੀ ਜਾਂਦੇ ਆ ਵੀ ਬਈ ਬਿਆਸ ਡੇਰਾ ਬੜਾ ਮਹਾਨ, ਉਹ ਦੂਰ ਬੈਠੇ ਆ, ਉਹਨਾਂ ਨੂੰ ਕੀ ਪਤਾ। ਪਰ ਜਿਹੜੇ ਉਹ ਪਿੰਡ ਦੇ ਵਿੱਚ ਰਹਿ ਰਹੇ ਆ, ਜਿਹੜੇ ਲਾਗੇ ਰਹਿ ਰਹੇ ਆ, ਉਹਨਾਂ ਨੂੰ ਪੁੱਛ ਕੇ ਵੇਖੋ ਕਿੰਨੇ ਦੁਖੀ ਉਹ ਲੋਕ। ਉਹਨਾਂ ਦੀਆਂ ਜ਼ਮੀਨਾਂ ਦੇ ਧੱਕੇ ਨਾਲ ਕਬਜ਼ੇ ਹੋ ਰਹੇ ਆ। ਤੁਸੀਂ ਕਹਿੰਦੇ ਹੋ ਵੀ ਬਾਬਾ ਮੁੱਲ ਖਰੀਦ ਰਿਹਾ ਵਾ, ਮੁੱਲ ਨਹੀਂ ਖਰੀਦ ਰਿਹਾ। ਇਧਰੋਂ ਬਾਬੇ ਦੇ ਚਾਰ ਬੰਦੇ ਜਾਂਦੇ ਆ, ਆਂਦੇ ਵੀ ਲਓ ਜੀ ਤੁਹਾਡਾ ਘਰ ਵੇਚ ਦਿਓ, ਆਪਣੀ ਜ਼ਮੀਨ ਵੇਚ ਦਿਓ। ਹੁਣ ਸੁਭਾਵਿਕ ਜਿਹੀ ਗੱਲ ਆ, ਕੋਈ ਸਾਨੂੰ ਆ ਕੇ ਪੁੱਛੂ ਆਪਣਾ ਘਰ ਵੇਚ ਦਿਓ ਤੇ ਅਸੀਂ ਤੇ ਇਹੀ ਗੱਲ ਕਵਾਂਗੇ ਵੀ ਸਾਡੇ ਕੋਲ ਇੱਕੋ ਘਰ ਆ, ਅਸੀਂ ਹੋਰ ਕਿੱਥੇ ਜਾਵਾਂਗੇ। ਤੇ ਉਹ ਬਿਆਸ ਡੇਰੇ ਵਾਲੇ ਕਹਿੰਦੇ ਆ ਵੀ ਨਹੀਂ ਵੇਚਣਾ। ਜਦੋਂ ਬੰਦਾ ਕਹਿੰਦਾ ਵੀ ਨਹੀਂ ਵੇਚਣਾ, ਕੁਝ ਸਮਾਂ ਪੈਂਦਾ ਵਾ, ਚੋਰੀਆਂ ਹੋਣ ਲੱਗ ਪੈਂਦੀਆਂ ਵਾ, ਕੁੰਡੇ ਟੁੱਟਣ ਲੱਗ ਪੈਂਦੇ, ਬੂਹੇ ਟੁੱਟਣ ਲੱਗ ਪੈਂਦੇ ਆ। ਇਹ ਗੱਲ ਹੋਈ ਵਰਤੀ ਆ, ਮੈਂ ਕੋਲ ਨੂੰ ਗੱਲ ਕਰ ਰਿਹਾ। ਬਾਲਸਰਾਏ ਪਿੰਡ ਜਾਇਓ, ਸਾਡੇ ਰਿਸ਼ਤੇਦਾਰੀ ਵੀ ਬਾਲਸਰਾਏ ਪਿੰਡ 'ਚ ਹੈਗੀ ਆ, ਉਹਨਾਂ ਨਾਲ ਇਹ ਕੰਮ ਹੋਇਆ ਵਾ, ਤਾਂ ਮੈਂ ਦੱਸ ਰਿਹਾ ਗੱਲ। ਮੈਂ ਕੋਲੋਂ ਹਵਾਈ ਤੀਰ ਨਹੀਂ ਭੇਡਾਂ ਵਾਂਗੂ ਛੱਡੀ ਜਾ ਰਿਹਾ ਵੀ ਜੈ ਨੂੰ ਮਰਜ਼ੀ ਕਰਕੇ ਬਾ ਖਿੱਚ ਕੇ ਕਮਾਨ ਛੱਡ ਦੋ ਨਾ, ਹੋਈ ਵਰਤੀ ਗੱਲ ਆ। ਚੋਰੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ, ਲੁੱਟਾਂ ਖੋਹਾਂ ਸ਼ੁਰੂ ਹੁੰਦੀਆਂ ਵਾ। ਤੇ ਬਾਅਦ ਵਿੱਚ ਬਾਬੇ ਦੇ ਫਿਰ ਕੁਝ ਬੰਦੇ ਜਾਂਦੇ ਆ ਤੇ ਕੀ ਕਹਿੰਦੇ ਆ ਵੀ ਤੁਹਾਡਾ ਆਪਣਾ ਘਰ ਵੇਚ ਦਿਓ। ਹੁਣ ਮਜਬੂਰ ਹੋਇਆ ਬੰਦਾ ਕਹਿੰਦਾ ਵੀ ਚਲੋ ਖਰੀਦ ਲਓ, ਕਿੰਨੇ ਦਾ ਵੇਚੋਗੇ? ਹੁਣ ਜਿਹੜੇ ਘਰ ਦਾ ਰੇਟ ਘੱਟੋ ਘੱਟ ਪੰਦਰਾਂ ਲੱਖ ਲੱਗਦਾ ਵਾ ਬਾਹਰੋਂ ਵੇਚੇ ਤੇ ਬਾਹਰ ਵੇਚੇ, ਉਸ ਘਰ ਦਾ ਰੇਟ ਪੰਦਰਾਂ ਲੱਖ ਤੇ ਡੇਰੇ ਵਾਲੇ ਉਹ ਚਾਰ ਪੰਜ ਲੱਖ 'ਚ ਖਰੀਦ ਲੈਂਦੇ ਆ। ਜੇ ਬੰਦਾ ਤਾਂ ਵੀ ਕੋਈ ਅੜੇ ਵੀ ਨਹੀਂ ਵੇਚਣਾ, ਜੇ ਕੋਈ ਬੰਦਾ ਤਾਂ ਵੀ ਅੜੇ ਵੀ ਮੈਂ ਨਹੀਂ ਵੇਚਣਾ ਘਰ ਆਪਦਾ, ਮੈਂ ਨਹੀਂ ਵੇਚਣਾ ਆਪਦਾ ਥਾਂ, ਤਾਂ ਸਰਕਾਰ ਦਾ ਮਗਰੋਂ ਪ੍ਰੈਸ਼ਰ ਪੈਂਦਾ ਵਾ ਤੇ ਉਹਨੂੰ ਵੇਚਣਾ ਪੈਂਦਾ, ਮਜਬੂਰੀ ਬਣ ਜਾਂਦੀ ਉਹਦੀ। ਐਦਾਂ ਖਰੀਦ ਰਿਹਾ ਜੀ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਦੇ ਘਰ ਪੰਜ ਪੰਜ ਚਾਰ ਚਾਰ ਲੱਖ ਦੇ ਵਿੱਚ ਖਰੀਦ ਰਿਹਾ ਬਾਬਾ। ਇਹ ਉਹਨਾਂ ਨੂੰ ਪੁੱਛੋ, ਮੈਂ ਨਹੀਂ ਕਹਿੰਦਾ ਵੀ ਮੇਰੇ ਨਾਲ ਗੱਲ ਕਰੋ ਜੀ ਐ ਜਾਂ ਨਹੀਂ। ਨਹੀਂ, ਬਾਲਸਰਾਏ ਪਿੰਡ ਚੱਲ ਜਾਓ, ਬਿਆਸ ਦੇ ਲਾਗੇ ਪਿੰਡ ਆ ਬਾਲਸਰਾਏ, ਉੱਥੇ ਜਾ ਕੇ ਕਿਸੇ ਦਾ ਵੀ ਕੁੰਡਾ ਖੜਕਾ ਲਿਓ, ਕਿਸੇ ਦਾ ਵੀ, ਤੇ ਪੁੱਛ ਲਿਓ ਵੀ ਇਹ ਕੀ ਕਰ ਰਹੇ ਆ। ਤਾਂ ਮੈਨੂੰ ਲੱਗਦਾ ਵੀ ਲੱਖ ਦੋ ਲੱਖ ਗਾਲਾਂ ਕੱਢ ਦੇਣਗੇ ਇਸ ਬਾਬੇ ਨੂੰ ਉਹ, ਵੀ ਸਾਡੇ ਨਾਲ ਆਹ ਧੱਕਾ ਕਰ ਰਹੇ ਆ। ਹੁਣ ਜਦੋਂ ਡੇਰਾ ਵਧਾਉਂਦੇ ਆ ਵਧਾਉਂਦੇ ਆ, ਜਦੋਂ ਅੱਗੇ ਸਰਕਾਰ ਦਾ ਪ੍ਰੈਸ਼ਰ ਪਵਾਤਾ ਤੇ ਕਬਜ਼ੇ ਤੇ ਆਪੇ ਕਰ ਲੈਣੀ ਉਹਨਾਂ ਨੇ। ਸਰਕਾਰ ਦਾ ਮਗਰੋਂ ਪ੍ਰੈਸ਼ਰ ਹੋ ਗਿਆ ਤੇ ਬੰਦਾ ਆਂਦਾ ਹੁਣ ਮੈਂ ਕੀ ਕਰਾਂ ਫਿਰ, ਸਰਕਾਰ ਦਾ ਪ੍ਰੈਸ਼ਰ ਪੈ ਜਾਂਦਾ, ਉਹ ਕਬਜ਼ੇ ਕਰ ਲੈਂਦੇ ਆ। ਉਸ ਤੋਂ ਬਾਅਦ ਭਾਈ ਬਲਦੇਵ ਸਿੰਘ ਸਰਸਾ, ਭਾਈ ਬਲਦੇਵ ਸਿੰਘ ਵਡਾਲਾ, ਜਿਹੜੇ ਗੁਰੂ ਘਰ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਸਾਬਕਾ ਹਜ਼ੂਰੀ ਰਾਗੀ ਰਹਿ ਚੁੱਕੇ ਆ, ਉਹ ਵੀ ਧਰਨੇ ਤੇ ਬੈਠੇ ਆ, ਜੋ ਲੜਾਈ ਬੜੇ ਚਿਰ ਦੀ ਲੜ ਰਹੇ ਆ। ਮੇਰੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਵੀ ਉਹਨਾਂ ਦਾ ਵੀ ਜਾ ਕੇ ਸਾਥ ਦਿਓ ਜਿਹੜੇ ਜਾਗਦੀ ਜ਼ਮੀਰ ਵਾਲੇ ਆ। ਤੇ ਮੈਂ ਇਹ ਨਹੀਂ ਕਹਿੰਦਾ ਵੀ ਜਿਹੜੇ ਡੇਰੇ ਦੇ ਸਮਰਥਕ ਆ ਉਹਨਾਂ ਦੇ ਜ਼ਮੀਰ ਮਰ ਚੁੱਕੀ ਆ, ਨਹੀਂ ਮਰੀ ਨੀ ਗੀ, ਉਹਨਾਂ ਦੀ ਜ਼ਮੀਰ ਸੁੱਤੀ ਆ। ਉਹ ਚਾਹਣ ਆਪ ਬਾਣੀ ਪੜ੍ਹਨ, ਚਾਹਣ ਆਪ ਗੁਰੂ ਗ੍ਰੰਥ ਸਾਹਿਬ ਨੂੰ ਡਾਇਰੈਕਟ ਮਿਲਣ, ਡਾਇਰੈਕਟ ਗੁਰੂ ਗ੍ਰੰਥ ਸਾਹਿਬ ਦੇ ਧਾਰਨੀ ਬਣਨ, ਤਾਂ ਮੈਨੂੰ ਲੱਗਦਾ ਵਾ ਵੀ ਉਹਨਾਂ ਦੀ ਜ਼ਮੀਰ ਮਰੀ ਨੀ ਗੀ, ਸੁੱਤੀ ਆ, ਜ਼ਮੀਰ ਜਾਗ ਸਕਦੀ ਉਹਨਾਂ ਦੀ। ਜੇ ਉਹ ਚਾਹਣ ਆਪਣੀ ਜ਼ਮੀਰ ਨੂੰ ਜਗਾਉਣਾ ਤੇ ਜਾਗ ਸਕਦੀ, ਮਰੀ ਨੀ ਗੀ, ਸੁੱਤੀ ਆ। ਮਰੀ ਨਹੀਂ ਉੱਠ ਸਕਦੀ ਪਰ ਸੁੱਤੀ ਜ਼ਮੀਰ ਉੱਠ ਸਕਦੀ ਆ। ਤੇ ਮੇਰੀ ਬੇਨਤੀ ਹੈ, ਜ਼ਮੀਰ ਨੂੰ ਜਗਾਓ, ਆਪ ਡਾਇਰੈਕਟ ਗੁਰੂ ਗ੍ਰੰਥ ਸਾਹਿਬ ਦੇ ਧਾਰਨੀ ਬਣੋ, ਬਾਣੀ ਬਾਣੇ ਦੇ ਧਾਰਨੀ ਬਣੋ। ਦੁੱਖ ਲੱਗਦਾ ਵਾ ਅੱਜ ਸਾਨੂੰ, ਮੇਰਾ ਪਿਛਲੇ ਦਿਨ ਹੀ ਬੋਲਿਆ ਇਹ, ਮੇਰੀ ਉਹ ਕਲਿੱਪ ਇੰਸਟਾਗ੍ਰਾਮ ਤੇ ਬਹੁਤ ਚੱਲੀ ਸੀ, ਕਈਆਂ ਵੀਰਾਂ ਚੁੱਕ ਕੇ ਪਾਈ ਸੀ ਵੀ ਅੱਜ ਇਹੋ ਇਹੋ ਜਿਹੇ ਪੰਜਾਬ ਦੇ ਵਿੱਚ ਡੇਰੇ ਆ ਜਿੱਥੇ ਅਮਰੀਕਾ ਕੈਨੇਡਾ ਤੋਂ ਜਹਾਜ਼ ਦਿੱਲੀ ਏਅਰਪੋਰਟ ਤੇ ਆਉਂਦੇ ਆ, ਤੇ ਦਿੱਲੀ ਏਅਰਪੋਰਟ ਤੋਂ ਉਹ ਲੋਕਾਂ ਨੂੰ ਲਗਜ਼ਰੀ ਬੱਸਾਂ ਤੇ ਸਵਾਰ ਕਰਕੇ ਇਹਨਾਂ ਡੇਰਿਆਂ ਤੇ ਲਿਆਂਦਾ ਜਾਂਦਾ ਵਾ। ਦਸ ਦਿਨ, ਹਫ਼ਤਾ, ਵੀਹ ਦਿਨ, ਪੰਦਰਾਂ ਦਿਨ ਉਹ ਡੇਰੇ, ਡੇਰੇ ਤੇ ਲੋਕ ਰਹਿ ਕੇ ਫੇਰ ਜਹਾਜ਼ਾਂ ਤੇ ਬੱਸਾਂ ਤੇ ਚੜ੍ਹ ਕੇ ਲਗਜ਼ਰੀਆਂ ਤੇ ਦਿੱਲੀ ਏਅਰਪੋਰਟ, ਗਾੜੀ ਫੇਰ ਅਮਰੀਕਾ ਕੈਨੇਡਾ। ਤਾਂ ਮੈਂ ਸਵਾਲ ਇੱਕ ਦਿਨ ਕਰਤਾ, ਮੈਂ ਸਵਾਲ ਇੱਕ ਦਿਨ ਕਰਤਾ, ਮੈਂ ਕਿਹਾ ਵੀ ਜਦੋਂ ਤੁਹਾਡੀਆਂ ਬੱਸਾਂ ਫਤਿਹਗੜ੍ਹ ਸਾਹਿਬ ਦੇ ਲਾਗੋਂ ਨਹੀਂ ਲੰਘਦੀਆਂ ਹੋਣਗੀਆਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਸਵਾਲ ਨਾ ਕਰਦੇ ਹੋਣਗੇ, ਪਿਤਾ ਜੀ ਇੰਨਾ ਬਦਲੇ ਵਾਰਤਾ ਸੀ ਸਾਨੂੰ। ਹੁਣ ਤੁਸੀਂ ਆਖੋਗੇ ਉਹ ਤੇ ਅੰਗਰੇਜ਼ ਲੋਕ ਆ ਜਿਹੜੇ ਆਉਂਦੇ ਆ, ਅੰਗਰੇਜ਼ ਨਹੀਂ ਗੇ, ਅੰਗਰੇਜ਼ਾਂ ਨੂੰ ਬਿਆਸ ਡੇਰੇ ਨਾਲ ਕੀ ਲੱਗੇ, ਉਹ ਅੰਗਰੇਜ਼ ਨਹੀਂ ਗੇ, ਉਹ ਸਾਡੇ ਵਾਲੇ ਜਿਨ੍ਹਾਂ ਨੇ ਪੱਗਾਂ ਸਿਰ ਫਸਾਏ ਆ, ਸਾਡੇ ਵਾਲੇ ਆ ਜਿਹੜੇ ਜੰਮੇ ਤਾਂ ਸਿੱਖਾਂ ਦੇ ਘਰੇ ਆ ਤੇ ਗੁਰੂ ਘਰਾਂ ਨਾਲੋਂ ਵੱਡੇ ਜਿਨ੍ਹਾਂ ਨੇ ਮਹਾਨ ਡੇਰੇ ਬਣਾਤੇ ਆਪਣੀਆਂ ਨਜ਼ਰਾਂ ਦੇ ਵਿੱਚ, ਜਿਨ੍ਹਾਂ ਨੇ ਗੁਰੂ ਘਰ ਨਾਲੋਂ ਵੱਡੇ ਫਤਿਹਗੜ੍ਹ ਸਾਹਿਬ, ਹਰਿਮੰਦਰ ਸਾਹਿਬ ਨਾਲੋਂ ਵੱਡੇ ਡੇਰੇ ਵੇਖ ਲਏ ਜਿਨ੍ਹਾਂ ਨੇ, ਉਹ ਲੋਕ ਲਾਹਨਤੀ ਆ। ਮੈਨੂੰ ਕਈ ਕਹਿਣਗੇ ਫਿਰ ਤੁੜ ਸਾਹਿਬ ਤੁਸੀਂ ਤਾਂ ਵਿਊ ਲੈਣ ਕਰਕੇ ਬੋਲਦੇ ਜੀ, ਤੇ ਮੈਂ ਕਹਿੰਦਾ ਚਲੋ ਜੀ ਮੇਰੇ ਵਿਊ ਆ ਰਹੇ ਆ ਨਾ, ਤੁਹਾਡੀ ਬਿਰਤੀ ਕੇਵਲ ਇੱਥੋਂ ਤੱਕ ਹੀ ਆ ਵੀ ਵਿਊ ਲੈ ਰਿਹਾ ਹਰਮਨਦੀਪ ਸਿੰਘ, ਤੇ ਮੈਂ ਕਹਿੰਦਾ ਜੇ ਮੇਰੇ ਵਿਊ ਆ ਰਹੇ ਆ, ਜੇ ਤੁਸੀਂ ਕਹਿੰਦੇ ਵੀ ਹਰਮਨਦੀਪ ਸਿੰਘ ਹਾਏ ਪੈਸੇ ਕਮਾ ਰਿਹਾ ਨੈੱਟ ਤੋਂ, ਚਲੋ ਜੇ ਮੈਂ ਕਮਾ ਰਿਹਾ ਵਾਂ ਤੇ ਤੁਹਾਡਾ ਵੀ ਫਰਜ਼ ਆ ਤੁਸੀਂ ਵੀ ਕਮਾ ਲਓ, ਵੀ ਬੋਲੋ ਤਾਂ ਸਹੀ, ਹਿੰਮਤ ਵਿਖਾਓ ਤਾਂ ਸਹੀ, ਸ਼ਾਇਦ ਹੋ ਸਕਦਾ ਤੁਹਾਨੂੰ ਵੀ ਪੈਸੇ ਆ ਜਾਣ YouTube ਤੋਂ, Facebook ਤੋਂ, Instagram ਤੋਂ, ਹੋ ਸਕਦਾ ਤੁਹਾਨੂੰ ਵੀ ਪੈਸੇ ਆ ਜਾਣ, ਪਰ ਜ਼ਬਾਨ ਤੇ ਖੋਲੋ ਆਪਣੀ ਡੇਰਿਆਂ ਬਾਰੇ। ਵੀ ਤੁਹਾਡੀ ਬਿਰਤੀ ਸਿਰਫ ਇੱਥੋਂ ਤੱਕ ਰਹਿ ਗਈ ਹੈ ਵੀ ਵਿਊ ਲੈਣ ਕਰਕੇ ਬੋਲਣ ਡਏ ਆ।
ਤੁਹਾਡੀ ਬਿਰਤੀ ਇੱਥੋਂ ਤੱਕ ਰਹਿ ਗਈ, ਫਿਰ ਤੁਸੀਂ ਵਿਊ ਲੈ ਲਓ। ਫਿਰ ਵਿਊ ਦੀ ਗੱਲ ਨਹੀਂ ਗੀ, ਗੱਲ ਇਹ ਆ ਵੀ ਸਾਡਾ ਪੰਥ ਤੁਰ ਕਿੱਧਰ ਨੂੰ ਪਿਆ ਵਾ। ਅਸੀਂ ਆਨੇ ਸਾਡੇ ਹਰੀ ਸਿੰਘ ਨਲੂਏ ਵਰਗੇ ਸਾਨੂੰ ਚਾਹੀਦੇ ਆ, ਅਸੀਂ ਆਨੇ ਵੀ ਸਾਨੂੰ ਸ਼ੇਰੇ ਪੰਜਾਬ ਵਰਗੇ ਚਾਹੀਦੇ ਆ। ਕਿੱਦਾਂ ਸ਼ੇਰੇ ਪੰਜਾਬ ਆਉਣਗੇ ਸਾਨੂੰ? ਕਿੱਦਾਂ ਨਲੂਏ ਜੰਮਣਗੇ ਸਾਡੇ? ਮੰਨਣ ਅਸੀਂ ਦੇਹਧਾਰੀਆਂ ਨੂੰ ਡਏ ਆ। ਤੇ ਜੇ ਕੋਈ ਬੋਲਦੇ ਤੇ ਗਾੜੀਆਂ ਨੂੰ ਗਾਲਾਂ ਇੰਨੀਆਂ। ਗਾਲਾਂ ਦੀ ਕੋਈ ਗੱਲ ਨਹੀਂ ਹੈ, ਗਾਲਾਂ ਸਾਡਾ ਜਵਾਬ ਨਹੀਂ ਹੈ। ਸਾਨੂੰ ਗਾਲਾਂ ਕੱਢਦੇ ਜੇ ਗਾਲਾਂ ਸਾਡਾ ਜਵਾਬ ਨਹੀਂ ਹੈ। ਗਾਲਾਂ ਸਾਨੂੰ ਵੀ ਪਤਾ ਵੀ ਕਿਹੜੀਆਂ ਕਿਹੜੀਆਂ ਗਾਲਾਂ ਕਿੱਦਾਂ ਕਿੱਦਾਂ ਹੁੰਦੀਆਂ ਵਾ, ਕਿੱਦਾਂ ਪਤਾ ਵਾ। ਕਿਤੇ ਰਾਹ ਗਲੀ ਜਾਈਦਾ ਨਾ, ਆਂਢ ਗੁਆਂਢ ਦੇ ਵਿੱਚ ਸਾਡੇ ਵੀ ਘਰਾਂ ਦੇ ਵਿੱਚ ਘਰ ਆ, ਆਂਢ ਗੁਆਂਢ 'ਚ ਸਾਡੇ ਵੀ ਆਂਢ ਗੁਆਂਢ 'ਚ ਇੱਕ ਦੂਜੇ ਨਾਲ, ਇੱਕ ਗੁਆਂਢੀ ਦੂਜੇ ਨਾਲ ਲੜ ਪਿਆ, ਦੂਜਾ ਤੀਜੇ ਨਾਲ ਲੜ ਪਿਆ। ਸਾਡੇ ਵੀ ਇਹ ਸਭ ਕੁੱਤ ਕਲੇਸ਼ ਗੁਆਂਢ ਦੇ ਵਿੱਚ ਅਸੀਂ ਵੇਖਦੇ ਆ, ਸਾਹਮਣੇ ਵਾਲਾ ਇਹਦੇ ਨਾਲ ਲੜ ਪਿਆ, ਇਹਦੇ ਵਾਲਾ ਸਾਹਮਣੇ ਵਾਲੇ ਨਾਲ ਲੜ ਪਿਆ। ਸਾਡੇ ਵੀ ਇਹ ਸਭ ਹੁੰਦਾ ਵਾ, ਸਾਨੂੰ ਵੀ ਪਤਾ ਵਾ ਵੀ ਕਿਹੜੀਆਂ ਕਿਹੜੀਆਂ ਗਾਲਾਂ ਠੀਕ ਆ, ਇੱਦਾਂ ਵਾ। ਗਾਲਾਂ ਸਾਡਾ ਜਵਾਬ ਨਹੀਂ ਆ। ਗੱਡੀਆਂ ਦੇ ਵਿੱਚ ਜਾਈਦਾ ਅਸੀਂ ਚੜ੍ਹ ਕੇ, ਕਿਤੇ ਦੀਵਾਨ ਲਾਉਣ ਜਾਈਏ, ਕਿਤੇ ਪ੍ਰੋਗਰਾਮ ਤੇ ਜਾਈਏ, ਦੋ ਗੱਡੀਆਂ ਆਪਸ ਵਿੱਚ ਵੱਜਣ, ਟੱਕਰ ਹੋ ਜੇ ਦੋ ਗੱਡੀਆਂ ਦੀ, ਤੇ ਇੱਕ ਦੂਜੇ ਦੀ ਗੱਡੀ ਵਾਲਾ ਨਿਕਲ ਕੇ ਦੂਜੇ ਵਾਲਿਆਂ ਨਾਲ ਲੜ ਪੈਂਦਾ ਵਾ, ਗਾਲਾਂ ਕੱਢਦੇ ਆ। ਉਦੋਂ ਸਾਨੂੰ ਵੀ ਪਤਾ ਲੱਗਦਾ ਵੀ ਹਾਂ ਬਈ ਆਹ ਇਹਨੂੰ ਗਾਲਾਂ ਆਂਦੇ ਆ, ਸਾਨੂੰ ਵੀ ਪਤਾ ਵਾ। ਗਾਲਾਂ ਸਾਨੂੰ ਵੀ ਪਤਾ ਵੀ ਗਾਲਾਂ ਕੀ ਆ, ਠੀਕ ਹੈ, ਸਾਨੂੰ ਵੀ ਪਤਾ ਵਾ। ਪਰ ਮੇਰਾ ਜੋ ਬੇਨਤੀ ਮੈਂ ਕਰਨੀ ਚਾਹ ਰਿਹਾ, ਧਿਆਨ ਨਾਲ ਸੁਣਿਓ, ਗਾਲਾਂ ਸਾਡੇ ਸਵਾਲਾਂ ਦਾ ਜਵਾਬ ਨਹੀਂ ਆ। ਸਾਡੇ ਸਵਾਲਾਂ ਦਾ ਜਵਾਬ ਜਵਾਬ ਆ ਸਾਡੇ, ਉਹ ਜਵਾਬ ਦਿਓ ਸਾਨੂੰ। ਫਤਿਹ ਦੀ ਸਾਂਝ ਪਾਈਏ। ਬਾਕੀ ਜ਼ਮੀਰ ਮੈਂ ਕਹਿੰਦਾ ਵੀ ਮਰੀ ਨਹੀਂ ਗੀ ਸਾਡੀ, ਜ਼ਮੀਰ ਸਾਡੀ ਸੌਂ ਚੁੱਕੀ ਹੈ, ਉਹ ਜ਼ਮੀਰ ਨੂੰ ਜਗਾਓ। ਤੇ ਖਾਸ ਕਰਕੇ ਮੈਂ ਮਾਂ ਪਿਓ ਨੂੰ ਵੀ ਬੇਨਤੀ ਕਰਦਾ ਐਂਡ ਤੇ, ਆਪਣੇ ਬੱਚਿਆਂ ਨੂੰ ਲੈ ਕੇ ਜਾਣਾ ਫਤਿਹਗੜ੍ਹ ਸਾਹਿਬ ਲੈ ਕੇ ਚੱਲੋ, ਆਪਣੇ ਬੱਚਿਆਂ ਨੂੰ ਧਾਰਮਿਕ ਸਥਾਨਾਂ, ਇਤਿਹਾਸਕ ਸਥਾਨਾਂ ਤੇ ਲੈ ਕੇ ਚੱਲੋ, ਤੁਹਾਡੇ ਬੱਚੇ ਸੇਧ ਲੈਣ। ਇਹ ਡੇਰੇ ਦਾ ਇਤਿਹਾਸ ਕੀ ਇਤਿਹਾਸ ਹੀ ਦੱਸ ਦਿਓ। ਆ ਫਰਵਰੀ ਦਾ ਮਹੀਨਾ ਚੱਲ ਰਿਹਾ ਵਾ, ਸਾਕੇ ਨਨਕਾਣੇ ਦਾ ਦਿਨ ਆ ਰਿਹਾ ਵਾ। ਡੇਰੇ ਬਿਆਸ ਦੇ ਵਿੱਚੋਂ ਕਿੰਨੇ ਸਿੰਘ ਸ਼ਹੀਦ ਹੋਏ ਸੀ? ਡੇਢ ਸੌ ਸਿੰਘ ਸ਼ਹੀਦ ਹੋਇਆ। ਬਿਆਸ ਡੇਰੇ ਦੇ ਵਿੱਚੋਂ ਕਿੰਨੇ ਸ਼ਹੀਦ ਹੋਏ ਸੀ? ਇੰਨੀਆਂ ਸ਼ਹੀਦੀਆਂ ਹੁੰਦੀਆਂ ਵਾ, ਸਾਡੇ ਸਿੱਖ ਇੰਨੇ ਸਿੰਘ ਸ਼ਹੀਦ ਹੁੰਦੇ ਆ, ਤੁਹਾਡੇ ਡੇਰੇ ਵਾਲੇ ਕਿੰਨੇ ਸ਼ਹੀਦ ਹੁੰਦੇ ਆ? ਇਹਨਾਂ ਦੇ ਦੇਣ ਕੀ ਹੈ? ਸਿਆਣੇ ਬਣੋ, ਜਾਗੋ, ਆਪ ਬਾਣੀ ਪੜ੍ਹੋ। ਸੰਸਾਰ ਤੇ ਆਪਾਂ ਕੀ ਲੈਣ ਆਏ ਆ? ਮਹਾਰਾਜ ਕਹਿੰਦੇ ਆਇਓ ਸੁਣਨ ਪੜ੍ਹਨ ਕੋ ਬਾਣੀ, ਪਰ ਕੀਤਾ ਕੀ? ਨਾਮ ਸਾਰ ਲੱਗਿਆ ਲਾਲਚ ਬਿਰਥਾ ਜਨਮ ਪ੍ਰਾਣੀ। ਬਾਣੀ ਪੜ੍ਹੋ, ਡਾਇਰੈਕਟ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ, ਕੋਈ ਵਿੱਚ ਵਿਚੋਲਾ ਪਾਉਣ ਦੀ ਲੋੜ ਨਹੀਂ ਹੈ। ਇਹ 'ਚ ਬਾਬੇ ਦਾ ਕਸੂਰ ਨਹੀਂ ਹੈ, ਸਾਡੇ ਲੋਕਾਂ ਦਾ ਕਸੂਰ ਹੈ ਜਿਨ੍ਹਾਂ ਨੇ ਬਾਬੇ ਭੂਏ ਚੜਾਏ ਆ। ਨੰਬਰ ਦੋ, ਸਿੰਗਰਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਯੂਥ ਤੁਹਾਨੂੰ ਬਹੁਤ ਸੁਣਦੀ ਹੈ। ਇਹ ਬੇਨਤੀ ਸਿੰਗਰਾਂ ਨੂੰ ਆ। ਮੇਰਾ ਗਲਾ ਖਰਾਬ ਆ, ਸਾਥ ਨਹੀਂ ਦੇ ਰਿਹਾ, ਪਰ ਫਿਰ ਵੀ ਮੈਂ ਆਪਣੇ ਵਿਚਾਰ ਰੱਖ ਰਿਹਾ ਵਾਂ। ਮੇਰੀ ਬੇਨਤੀ ਆ ਸਿੰਗਰਾਂ ਨੂੰ, ਸਿਆਣੇ ਬਣੋ ਤੁਸੀਂ ਵੀ ਭਰਾਵੋ। ਬਹੁਤ ਜਾਤੀਵਾਦ ਨੂੰ ਪ੍ਰਮੋਟ ਕਰ ਲਿਆ, ਬਹੁਤ ਗੰਦ ਨੂੰ ਪ੍ਰਮੋਟ ਕਰ ਲਿਆ, ਬਹੁਤ ਲੋਕਾਂ ਦੀਆਂ ਧੀਆਂ ਭੈਣਾਂ ਦੇ ਲੱਕ ਮੇਲੇ, ਨਸ਼ੇ ਨੂੰ ਪ੍ਰਮੋਟ ਕਰ ਲਿਆ। ਹੁਣ ਡੇਰਾਵਾਦ ਦੇ ਵਿਰੁੱਧ ਗਾਣੇ ਕੱਢੋ, ਜਿਵੇਂ ਜਸਬੀਰ ਜੱਸੀ ਨੇ ਸਟੈਂਡ ਲਿਆ ਵਾ, ਜਿਵੇਂ ਬੱਬੂ ਮਾਨ ਨੇ ਗਾਣੇ ਕੱਢੇ ਆ, ਡੇਰਿਆਂ ਨੇ ਕੀਤਾ ਸਿੱਖ ਪੰਥ ਕਮਜ਼ੋਰ, ਲੈਂਡ ਕਰੂਜ਼ਰਾਂ 'ਚ ਘੁੰਮਦੇ ਚੋਰ, ਇਹੋ ਜਿਹੇ ਗਾਣੇ ਕੱਢੋ। ਇਹੋ ਜਿਹੇ ਗਾਣੇ ਕਾਹਦੇ ਬਾਬੇ ਜਿਹੜੇ ਮੰਡੀਰ ਨਸ਼ੇ ਲਾਉਂਦੇ। ਸਿੰਗਰਾਂ ਨੂੰ ਬੇਨਤੀ ਆ, ਗਾਣੇ ਕੱਢਣੇ ਆ ਇਹੋ ਜਿਹੇ ਕੱਢੋ ਜਿੰਨਾ ਸਾਡੇ ਲੋਕ ਸਾਨੂੰ ਯੂਥ ਘੱਟ ਫੋਲੋ ਕਰਦੀ ਆ, ਤੁਹਾਡੇ ਮਗਰ ਯੂਥ ਜ਼ਿਆਦਾ ਵਾ, ਤੁਹਾਨੂੰ ਯੂਥ ਜ਼ਿਆਦਾ ਸੁਣਦੀ ਆ। ਤੁਸੀਂ ਪਖੰਡਵਾਦ ਦੇ ਵਿੱਚੋਂ, ਡੇਰਾਵਾਦ ਦੇ ਵਿੱਚੋਂ ਕੱਢ ਕੇ ਤੇ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਸਕਦੇ ਹੋ ਭਰਾਵੋ। ਸਿੰਗਰਾਂ ਅੱਗੇ ਬੇਨਤੀ ਹੈ, ਚੰਗੇ ਗੀਤ ਕੱਢੋ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।